ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਬਾਈ ਟੌਪ ਦੀਆਂ ਨੇ ਤੇ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆਂਗੇ। ਫਾਰਮ 'ਚ ਵਧੀਆ ਬਰੀਡ ਆ ਬਾਈ ਕੋਲੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ, ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਬਸ ਵਧੀਆ ਚੱਲੀ ਜਾਂਦਾ ਬਾਈ ਕੰਮ ਕਾਰ।
ਠੀਕ ਆ।
ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਨਿਰਮਲ ਸਿੰਘ ਨਿੰਮਾ। ਪਿੰਡ ਹੈਗਾ ਫਤਿਹਗੜ੍ਹ ਛੰਨਾ ਬਾਈ, ਜ਼ਿਲ੍ਹਾ ਬਰਨਾਲਾ।
ਤਹਿਸੀਲ
ਨੇੜੇ ਬਾਈ ਇਹਦੇ ਰਹਿ ਜਾਂਦਾ ਧਨੌਲਾ ਮੰਡੀ ਤੇ ਗੁਰਦੁਆਰਾ ਅੜੀਸਰ ਸਾਹਿਬ ਰਹਿ ਜਾਂਦਾ।
ਠੀਕ ਹੈ ਬਾਈ।
ਹਾਂ।
ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
76963 ਬਾਈ 34639।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਉਹ ਬੱਚੇ ਤੋਂ ਸ਼ੁਰੂ ਕਰਦੇ ਪਹਿਲਾਂ ਨੰਬਰ।
ਹਾਂ ਬਾਈ।
ਕਿੰਨੀ ਉਮਰ ਦਾ ਬੱਚਾ ਆ ਗਿਆ ਬਾਈ?
ਇਹ ਬਾਈ ਯਾਰ ਸਹੀ 5, 5.5 ਮਹੀਨਿਆਂ ਦੀ ਵੱਛੀ ਆ।
ਠੀਕ ਆ।
ਹਾਂ।
ਥਣ ਚਾਰ ਹੀ ਮਿਲਣਗੇ ਸਾਰੇ?
ਥਣ ਬਾਈ ਚਾਰ ਹੋਣਗੇ, ਪੰਜਵਾਂ ਥਣ ਨਹੀਂ।
ਇੱਕ ਨੰਬਰ ਥਣ ਲੱਗਿਆ, ਪੰਜਵਾਂ ਬਾਈ ਥਣ ਨਹੀਂ ਹੈਗਾ। ਤੇ ਤੋਰ ਦੇ ਬਾਈ ਲੰਮੀ ਇੱਧਰ ਨੂੰ।
ਆ ਬਾਈ ਨਵਾਈਆਂ ਨਵੂਈਆਂ ਨਹੀਂ ਯਾਰ ਅੱਜ। ਮੈਂ ਕਿਹਾ ਚੱਲ ਕੋਈ ਨਹੀਂ ਬਾਈ।
ਨਵਾਈਆਂ ਨੇ ਬਾਈ, ਚਮਕ ਬੱਚਿਆਂ ਦੇ ਦੇਖੋ ਬਾਈ। ਕਿੰਨੀ ਕੁ ਉਮਰ ਦਾ ਬੱਚਾ ਵੈਸੇ?
ਪੰਜ ਬਾਈ, ਮੈਂ ਤੈਨੂੰ ਦੱਸਿਆ ਵੀ 10-12 ਦਿਨ ਮਾੜਾ ਮੋਟਾ ਥੱਲੇ ਉੱਚਾ ਨੀਵਾਂ ਹੋਊ, ਇਦੂੰ ਵੱਧ ਨਹੀਂ ਹੈਗੀ ਆ।
ਠੀਕ ਆ।
ਹਾਂ।
ਚੜਾਈ ਚੜੂਈ ਬਾਈ ਬੱਚੇ ਦੀ ਚੈੱਕ।
ਚੌੜੀ ਦੇਖ ਬਾਈ, ਪੁੜਿਆਂ ਪੜਾਂ ਕਿੰਨੀ ਚੌੜੀ।
ਕਿਆ ਬਾਤ ਆ ਬਾਈ, ਚੜਾਈ ਚੜੂਈ ਇੱਕ ਨੰਬਰ ਆ, ਫੇਸ ਬਿਊਟੀ ਬੜੀ ਫੇਸ ਚੈੱਕ ਕਰਾ ਭਰਾ ਲੈ।
ਪਲੀ ਹੋਈ ਆ ਬਾਈ ਬੱਚੀ। ਬਾਬਾ ਜੀ, ਆਪਾਂ ਆਪਦੇ ਮੂੰਹੋਂ ਬਾਹਲਾ ਕਹਿੰਦੇ ਆ, ਅਗਲਾ ਕਹਿੰਦਾ ਵੇਚਣ ਦਾ ਮਾਰਾ ਕਹਿੰਦਾ। ਆਪ ਹੀ ਪਤਾ ਲੱਗ ਜਾਂਦਾ ਹਨਾ ਬੰਦੇ ਨੂੰ।
ਸਹੀ ਗੱਲ ਆ ਬਾਈ।
ਦੇਖ ਕੇ ਅੱਜ ਕੱਲ ਫੁੱਲ ਬੰਦਾ ਜਾਣਕਾਰ ਅੱਜ ਕੱਲ।
ਚੈੱਕ ਕਰ। ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਦੇਖੋ ਬੱਚਿਆਂ ਦੇ, ਪ੍ਰਿੰਟ ਨਾਲ ਇਹ ਗੱਲ ਕਰੀਏ ਫੁੱਲ ਚੰਗਾ। ਤੇ ਬਾਈ ਮੁੱਲ ਫਿਰ?
ਮੁੱਲ ਬਾਈ ਇਹਦਾ ਦੇਣ ਲੈਣ ਯਾਰ ਆਪਾਂ ਇੱਕੋ ਹੀ 25,000 ਰੁਪਏ ਦੀ ਦੇ ਦਿਆਂਗੇ।
25 ਦੀ?
ਹਾਂ।
ਠੀਕ ਆ।
ਥੋੜਾ ਘਣਾ ਮਾਣ ਤਾਨ ਹੋ ਜੂ ਜੇ ਜਾਂ ਕੋਈ ਬੰਦਾ ਆਊਗਾ ਨਾ।
ਠੀਕ ਆ।
ਜਾਂ ਕੋਈ ਇਕੱਠੀਆਂ ਲਊ, ਆਪਾਂ ਫਿਰ ਉਹੋ ਜਿਹਾ ਹਿਸਾਬ ਕਰ ਦਿਆਂਗੇ।
ਠੀਕ ਆ ਬਾਈ। ਅੱਗੇ ਬਾਈ 2 ਨੰਬਰ ਬੱਚਾ।
ਇਹ ਹੈਗੀ ਆ ਬਈ ਯਾਰ ਵੱਛੀ, ਮੈਨੂੰ ਲੱਗਦਾ 3.5 ਮਹੀਨਿਆਂ ਦੀ ਆ।
3.5 ਮਹੀਨਿਆਂ।
ਹਾਂ।
ਤੇ
ਇਹਦਾ ਹੁਣ ਪਕੌੜੀਆਂ ਪਕੂੜੀਆਂ ਜਿਹੀਆਂ ਹੁਣ ਸਟਾਰਟ ਕਰੀਆਂ ਨੇ ਇਹਦੀਆਂ।
ਠੀਕ ਆ।
ਥਣ ਚਾਰ ਹੀ ਹੋਣਗੇ ਬਾਈ।
ਚਾਰ ਆ, ਗੁਲਾਬੀ ਥਣ ਆ ਪੂਰਾ ਚੰਗਾ।
ਬਸ ਇਹ ਵੀ ਬਹੁਤ ਸੋਹਣੀ ਆ।
ਬਾਈ, ਬੂਥ ਵਾਲੀ ਚੰਗੀ ਆ ਨਾ।
ਹਾਂ।
ਕਿਆ ਬਾਤ ਆ ਬਾਈ। ਫੇਸ ਬੜਾ ਪਿਆਰਾ, ਪਲੀ ਵੀ ਆ ਵੱਛੀ, ਉਮਰ ਛੋਟੀ ਆ, ਉਸ ਹਿਸਾਬ ਨਾਲ ਬਾਈ ਆਪਦਾ ਅੰਦਾਜ਼ਾ ਲਾ ਲਿਓ। ਤੇ ਬਾਈ ਜੇ ਗੱਲ ਕਰੀਏ ਸੀਮਨ ਵਗੈਰਾ ਡਿਟੇਲ ਮਿਲ ਜੂ?
ਹਾਂ, ਉਹ ਦੇਵਾਂਗੇ ਬਾਈ ਆਪਾਂ।
ਠੀਕ ਆ।
ਆਪਾਂ ਤਾਂ ਕੀ ਬਾਈ, ਜਿਹਦੀ ਦਾ ਪਤਾ ਦੱਸਾਂਗੇ ਲਾਜ਼ਮੀ।
ਜਿਹੜੀ ਦਾ ਪਤਾ ਬਾਈ ਕਹਿੰਦਾ ਆਪਾਂ ਦੱਸਾਂਗੇ ਜ਼ਰੂਰ ਬਾਈ। ਬੱਚਿਆਂ ਦੀ ਕੁਆਲਿਟੀ ਜੇ ਗੱਲ ਕਰੀਏ ਨਾ, ਇੱਕ ਨੰਬਰ ਆ ਗਈ। ਪਲੇ ਵੇ ਆ ਬੱਚੇ, ਸਮੇਂ ਵੀ ਬਾਈ ਚੰਗੇ ਆ, ਕਿਉਂਕਿ ਚੰਗੀ ਫੀਡ ਤੇ ਮਤਲਬ ਕਿ ਪਲਦੇ ਆ ਕਿ ਨਹੀਂ ਬਾਈ?
ਬੱਸੀਆਂ।
ਇਹਨਾਂ ਨੂੰ ਕੋਈ ਲਿੱਸੀਆਂ ਨਾ ਸਮਝੋ, ਕਿਉਂਕਿ ਬਾਈ ਸਰੀਰ ਫਿੱਟ ਆ ਇਹਨਾਂ ਦੇ।
ਹਾਂ, ਫਿਟਨੈਸ ਆ ਬਾਈ ਪੂਰੀ।
ਫਿਟਨੈਸ ਆ। ਖੜਨੀ ਬੱਚੇ ਦੀ ਚੈੱਕ ਕਰੋ ਬਾਈ, ਇੱਕ ਨੰਬਰ ਖੜਨੀ ਆ।
ਥਣ ਚਾਰ ਹੀ ਹੋਣਗੇ ਬਾਈ, ਇਹੋ ਜਿਹੀ ਗੱਲ ਨਹੀਂ ਹੈਗਾ, ਪੰਜਵਾਂ ਥਣ ਨਹੀਂ ਹੋਣਾ।
ਠੀਕ ਆ। ਤੇ ਅੱਗੇ ਬਾਈ ਆ ਕਾਲੇ ਰੰਗ ਦਾ ਬੱਚਾ, ਇਹ ਕਿੰਨੀ ਉਮਰ ਦਾ ਆ ਗਿਆ?
ਇਹ ਹੈਗੀ ਆ ਬਾਈ 6.5 ਮਹੀਨਿਆਂ ਦੀ।
ਠੀਕ ਆ।
ਹਾਂ।
ਬਰੀਡ ਬਹੁਤ ਆ ਨਾ ਬੱਚੇ ਤੇ।
ਬਹੁਤ ਚਮਕ ਚਮਕ ਬਹੁਤ ਆ ਬਾਈ, ਨਮਾਈਆਂ ਨਹੀਂ ਹੈਗੀ ਆਪਾਂ ਤਾਂ ਯਾਰ।
ਨਮਾਈਆਂ ਨਹੀਂ ਬਾਈ।
ਉਹਦਾ
ਤੇ ਬਾਈ ਮੈਂ ਕਹਿਣਾ ਯਾਰ ਨੂਈ ਝਾੜਨੀ ਸਟਾਰਟ ਕਰੂਗੀ ਹਨਾ ਹੁਣ?
ਹਾਂ ਬਾਈ, ਹੁਣ ਇਹ ਲੱਗ ਗਈਆਂ ਆ, ਬਹੁਤ ਇਹਦਾ ਰੰਗ ਦਾ ਫਰਕ ਪੈ ਗਿਆ।
ਕਿਆ ਬਾਤ।
ਲੱਗ ਗਈ, ਸਾਫ ਜੀ ਹੋਣ ਲੱਗ ਗਈ। ਸਾਰੀਆਂ ਬੱਚੀਆਂ ਬਾਈ, ਉਹ ਵੀ ਲੂੰ ਝਾੜੀ ਜਾਂਦੀ ਆ ਹਨਾ।
ਫੇਸ ਦੇਖੋ ਬਾਈ ਪਹਿਲਾਂ ਤਾਂ, ਬੋਦੀ ਚੈੱਕ ਕਰੋ, ਬੜੀ ਪਿਆਰੀ।
ਇਹਦਾ ਬਾਈ ਤੂੰ ਇੱਧਰ ਨਿਗਾਹ, ਗਾਰਾ ਗੂਰਾ ਬਾਹਲਾ ਯਾਰ, ਮੀਂਹ ਦਾ ਕਰਕੇ ਲਿਬੜ ਲੁੱਬੜ ਜਾਂਦੀਆਂ ਨੇ।
ਗਾਰਾ ਬਾਈ ਬਾਲਾ ਦਾ ਚਰਗਲ ਜੀ ਹੁੰਦੀ ਆ ਹਨਾ।
ਚਰਗਲ ਜੀ ਹੋਈ ਪਈ ਆ। ਬੱਸੀ ਦੇਖ ਤੂੰ, ਚਮਕ ਕਿੰਨੀ ਆ ਬਾਈ।
ਕਿਆ ਬਾਤ ਆ ਬਾਕੀ।
ਕਾਲੇ ਤੇਲ ਵਾਂਗੂ, ਮਗਲੈਲ ਵਾਂਗੂ ਹਨਾ ਮਾਰਦੀ ਆ ਚਮਕ।
ਸਹੀ ਗੱਲ ਆ, ਝੋਲੀ ਗੱਭਣਾਂ ਨਾਲ ਦੀ ਆ। ਕਰਮਾਂ ਵਾਲੀ ਦੀ ਪਲੀ ਵੀ ਦੇਖੋ, ਬਰੀਡ ਬੱਚੇ ਦੀ ਇੱਕ ਨੰਬਰ ਆ।
ਇਹਦਾ ਆਪਾਂ ਰੇਟ ਦੱਸਣੋਂ ਭੁੱਲ ਗਏ।
ਹਾਂ, ਇਹਦਾ ਕੀ ਰਹੂ?
ਇਹ ਆਪਾਂ ਦੇ ਦਾਂਗੇ ਬਾਈ 20,000 ਰੁਪਏ ਦਾ ਬੱਚਾ।
ਤੇ ਉਹ ਬੱਚਾ?
ਇਹ ਬੱਚਾ ਬਹੁਤ ਚੰਗਾ ਗਾ।
ਤੇ ਆਹ ਬੱਚਾ
ਉਹ ਦੇ ਦਾਂਗੇ 20 ਦੀ।
ਉਹ ਵੀ 20 ਦੀ।
ਹਾਂ।
ਚੱਕੋ ਬਾਈ, ਮੁੱਲ ਦੇਣ ਲੈਣ ਹੀ ਕਰਤੇ ਬਾਈ ਨੇ। ਬਾਈ ਕਹਿੰਦਾ ਮਤਲਬ ਆ 20 ਦੀ, ਉਹ 20 ਦੀ, ਉਹ 25 ਦੀ।
ਹਾਂ, ਜੇ ਕੋਈ ਤਿੰਨੇ ਲਊ ਯਾਰ, ਆਪਾਂ ਹਿਸਾਬ ਨਾਲ ਦੇ ਦਿਆਂਗੇ ਬਸ।
ਠੀਕ ਆ। ਜੇ ਕੋਈ ਵੀਰ ਲੈ।
ਹਾਂ, ਬੱਸੀਆਂ ਚੰਗੀਆਂ ਨੇ ਬਾਈ ਯਾਰ, ਨਮਾਈਆਂ ਨੂੰ ਨਹੀਂ ਗਿਆ।
ਬਰੀਡ ਵਾਲੇ ਬੱਚੇ ਆ ਗਏ ਸਾਰੇ ਹਨਾ।
ਹਾਂ, ਲੈ ਤੂੰ ਕੈਮਰਾ ਮਰਵਾ ਦੁਬਾਰੇ ਬੱਸੀਆਂ ਤੇ ਹਨਾ, ਚਾਰ ਚਾਰ ਹੀ ਥਾਣਾ ਦੇਖ, ਝੋਲੀ ਚੈੱਕ ਕਰਾ ਬਈ, ਲੈ ਕਿੱਡੀ ਝੋਲੀ ਆ ਬੱਚੀ ਦੀ।
ਕਿਆ ਸਹੀ। ਨੰਬਰ ਝੋਲੀ ਆ ਲੈ।
ਇਹਦੀ ਦੇਖ ਬਾਈ।
ਸਹੀ ਗੱਲ ਆ ਬਾਈ, ਲੈ। ਇੱਕ ਨੰਬਰ ਝੋਲੀ ਆ, ਚਾਰ ਚਾਰ ਹੀ ਤੁਹਾਨੂੰ ਥਣ ਮਿਲਣਗੇ।
ਇਹਦੀ ਚੈੱਕ ਕਰਾ ਲੈ। ਲੈ ਹੁਣ ਦੇਖ ਬਾਈ, ਬੱਸੀਆਂ ਬਹੁਤ ਚੰਗੀਆਂ ਨੇ।
ਮੈਂ ਕਹਿਣਾ ਕਿਆ ਬਾਤ। ਮੁੱਲ ਬਾਈ ਤੇ ਜਾਇਜ਼ ਆ ਬਾਈ।
ਬੱਚੇ ਪੂਰੇ। ਆਹ ਚੀਜ਼ ਬਈ ਸਾਰੀ ਜਿੰਦੀ ਆਪਾਂ ਬਾਹਲੇ ਨੂੰ ਰੋਈਆਂ ਨਹੀਂ ਲੱਗਦੀ।
ਤਿੰਨ ਆਪਾਂ ਕਹਿ ਦਈਏ ਜਿਹੜੀਆਂ ਪਸਲੀਆਂ ਦੇ ਨੇ ਉਹ ਦੱਸਦੀਆਂ ਕਿ ਨਹੀਂ ਬਾਈ?
ਹਾਂ, ਤੇ ਇੱਕ ਗਾਂ ਆ ਗਈ ਬਈ ਯਾਰ।
ਤਿੰਨ। ਉਹ ਕਿੱਥੇ ਬਾਈ?
ਇਹਦਾ 20,000 ਆ ਬਈ, ਉਹਦਾ ਵੀ 20 ਆ, ਉਹ ਸਿਰੇ ਵਾਲੀ ਦਾ 25 ਆ।
ਠੀਕ ਆ।
ਠੀਕ।
ਇੱਕ ਬਾਈ ਕੋਲੇ ਬਾਈ ਟੌਪ ਬਰੀਡ ਵੈੜ ਆ ਬਾਈ, ਇਹ ਐਰ ਸਹਿਰ ਆ ਜਾਂ HF ਆ?
ਇਹ ਬਈ ਜਰਸੀ ਤੋਂ ਕ੍ਰਾਸ ਆ ਗਈ ਥੋੜੀ ਜੀ ਹੈ, ਚੈਪਸੀ ਪੈਂਦੀ ਹੈਗੀ।
ਠੀਕ ਆ। ਜਰਸੀ ਤੋਂ ਕ੍ਰਾਸ ਆ, HF ਕ੍ਰਾਸ ਆ ਥੋੜਾ ਜਿਹਾ ਬਾਈ।
ਹਾਂ
ਲੇਵਾ ਫੀਟਿੰਗ ਵਾਲਾ, ਗਰਮੀ ਨਹੀਂ ਮੰਨਦੀ ਹੋਣੀ ਇਹਨੂੰ।
ਬਾਈ, ਗਰਮੀ ਗੁਰਮੀ ਨਹੀਂ ਮੰਨਦੀ ਹੈਗੀ।
ਕਿਆ ਬਾਤ ਆ, ਥਣਾਂ ਦੀ ਕੁਆਲਿਟੀ ਚੈੱਕ ਕਰੋ।
ਪਹਿਲੇ ਸੂਏ ਬਾਈ ਆਪਾਂ ਹਨਾ 32, 33, 35, 37 ਲੀਟਰ ਵੀ ਦੁੱਧ ਚੋਇਆ ਹੋਇਆ ਪਹਿਲੇ ਸੂਏ।
ਠੀਕ ਆ।
ਹਜੇ ਬਾਈ ਇਹਦੇ ਦਿਨ ਪਏ ਨੇ। ਹਜੇ ਤਕਰੀਬਨ ਇਹਦੇ 12 13 ਤਰੀਕ ਤੱਕ ਦਿਨ ਇਹਦੇ ਪੂਰੇ ਹੁੰਦੇ ਆ ਬਾਈ।
12 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਹੋਣਗੇ ਬਾਈ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ।
ਹਾਂ
ਹਵਾਨਾ ਜਿਹੜਾ ਰਹੂਗਾ ਦੋਵਾਂ ਪਾਸਿਆਂ ਨੂੰ ਰਹੂਗਾ, ਜਿੰਨਾ, ਹਾਂ, ਜਿੰਨਾ ਮਗਰ ਨੂੰ ਹੋਊਗਾ ਬਾਈ ਉਨਾ ਹੀ ਮੂਹਰ ਨੂੰ।
ਹਾਂ, ਫੀਟਿੰਗ ਵਾਲਾ ਰਹੂ।
ਫੇਸ ਬਿਊਟੀ ਆਪਾਂ ਨੇੜੇ ਚੈੱਕ ਕਰਵਾਉਣਾ, ਬੋਦੀ ਚੈੱਕ ਕਰੋ, ਬੜੀ ਕਮਾਲ ਆ। ਸੀਮਨ ਦਾ ਨਹੀਂ ਪਤਾ ਜਿਹੜਾ ਧਰਾਇਆ?
ਨਾ, ਸੀਮਨ ਦਾ ਨਹੀਂ ਪਤਾ, ਜਿਹੜਾ ਧਰਾਇਆ ਹੋਇਆ ਉਹਦਾ ਪਤਾ ਬਾਈ।
ਹਾਂ, ਠੀਕ ਆ ਬਾਈ, ਉਹ ਡਿਟੇਲ ਮਿਲ ਜੂਗੀ ਅਗਲੇ ਨੂੰ।
ਹਾਂ, ਉਹ ਡਿਟੇਲ ਦੇਵਾਂਗੇ ਬਾਈ।
ਠੀਕ ਆ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਮੁੱਲ ਬਾਈ ਇਹਦਾ ਗਾਂ ਦਾ ਆਪਾਂ ਕਰਾਂਗੇ ਵੀਡੀਓ ਤੇ, ਉਹਦੇ ਫੋਨ ਤੇ।
ਮੁੱਲ ਜਾਇਜ਼।
ਹਾਂ, ਕਈ ਵਾਰ ਕੋਈ ਬਾਈ ਪਤਾ ਕੀ ਗੱਲ ਆ, ਵਪਾਰੀ ਬਾਈ ਜਾਂ ਲੈਣੀ ਹੁੰਦੀ ਆ।
ਲੈ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਹੈ, ਕੀ ਬਾਤ ਆ।
ਹਾਂ, ਇੱਕ ਆਹ ਬੱਸੀ ਆ ਯਾਰ, ਇਹ ਵੀ ਦੇ ਦਿਆਂਗੇ।
ਮੁੱਲ ਕਿਹੜੀ ਬਾਈ?
ਇੱਕ ਆਹ ਖੜੀ ਆ।
ਆਹ ਕਿੰਨੀ ਉਮਰ ਦੀ ਬੱਚੀ ਹੈ?
ਹਾਂ, ਇਹ ਯਾਰ ਬਾਈ ਗੱਭਣ ਆ ਬੱਸੀ।
ਠੀਕ ਆ।
ਹਾਂ, ਇਹ ਬੱਸੀ ਮੈਨੂੰ ਲੱਗਦਾ ਸਾਡੇ ਬੰਦੇ ਨੇ, ਦੂਜੇ ਭਰਾ ਨੇ ਚੈੱਕ ਚੈੱਕ ਕਰਾਤੀ ਹੋਵੇ ਤਾਂ ਕਹਿਣਾ ਕੀ ਆ। ਹੈਗੀ ਆ 3 ਮਹੀਨਿਆਂ ਵਾਂਗੂ ਯਾਰ ਗੱਭ।
ਬਾਕੀ ਥਣ ਬਹੁਤ ਚੰਗਾ ਕੱਢਦੀ ਕਿਆ ਬਾਤ ਆ।
ਥਾਣ ਕੀ ਤੂੰ ਲੇਵਾ ਦੇਖ ਬਈ ਕਿੰਨਾ ਠਾਉਂਦੀ ਹੁੰਦੀ ਆ।
ਲੇਵਾ ਦੇਖੋ ਬਾਈ, 3 ਮਹੀਨਿਆਂ ਦੀ ਦੱਸਦਾ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਮੈਂ ਕਹਿੰਦਾ ਬਹੁਤ ਸੋਹਣਾ ਹਵਾ ਪੜਦੀ ਹੁੰਦੀ ਆ।
ਮੂਹਰੋਂ ਵੀ ਬਾਈ ਦੇਖ ਕਿੰਨਾ ਲੇਵਾ ਪੱਟਦੀ ਆ।
ਵਜਨ ਦੇਖੋ ਬਾਈ, ਫੁੱਲ ਆ, ਵਜੂਦ ਵਾਲੀ ਵੱਛੀ ਆ ਪੂਰੀ, ਤਕੜੇ ਕੱਦ ਕਾਠ ਦੀ ਆਏ ਦੀ ਆ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਤੱਕ ਤੋਂ।
ਦੇਖ।
ਫੇਸ ਬਿਊਟੀ ਚੈੱਕ ਕਰੋ ਬਾਈ। ਆਪ ਕਿਹੜੇ ਸੀਮਨ ਦੀ ਆ?
ਇਹ ਆਪ ਬਈ ਲਿਖਿਆ ਹੋਇਆ ਯਾਰ ਆਪਣੇ ਕੋਲੇ।
ਠੀਕ ਆ।
ਹਾਂ।
ਡਿਟੇਲ ਮਿਲ ਜੂ ਬਾਈ ਕਹਿੰਦਾ ਲਿਖਿਆ ਵਾ।
ਤੇ ਗੱਬਣ ਆ ਗਈ ਆਪਦੀ, ਜਿਹਨੇ ਲੈਣੀ ਆ ਸਾਡੇ ਕਿੰਨੋਂ ਬਈ ਚੈੱਕ ਆਪਣੀ ਤਾਂ ਚੈੱਕ ਕਰਾਈ ਹੋਈ ਆ ਹਨਾ, ਮੂਹਰੇ ਜਿਹਨੇ ਲੈਣੀ ਆ ਚੈੱਕ ਕਰਾ ਕੇ ਲੈ ਜੇ।
ਠੀਕ ਹੈ ਬਾਈ।
ਹਾਂ।
ਤੇ ਨਗ ਸੀਗੇ ਵੀਰ ਕੋਲੇ ਬਾਈ, ਮੰਨ ਕੇ ਚੱਲੋ ਪੰਜ, ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ। ਵੀਡੀਓ ਨੂੰ ਧੰਨਵਾਦ।
ਇਹਦਾ ਰੇਟ ਆਪਾਂ ਫੋਨ ਤੇ ਦੱਸ ਦਿਆਂਗੇ ਇਹਦਾ ਵੀ।
ਠੀਕ ਹੈ।
ਠੀਕ।